ਕੁੱਲੂ ਮਨਾਲੀ ਦੇ ਵਿੱਚ ਮੌਸਮ ਦਾ ਮਿਜ਼ਾਜ ਕਾਫੀ ਬਦਲਾ ਨਜ਼ਰ ਆ ਰਿਹਾ, ਸੁਹਾਵਣਾ ਅ, ਮੌਸਮ ਹੈ। ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਅੱਜ ਦਾ ਔਰੇਂਜ ਅਲਰਟ ਵੀ ਕੁੱਲੂ ਮਨਾਲੀ ਦੇ ਵਿੱਚ ਦਿੱਤਾ ਗਿਆ ਹੈ। ਹਾਲਾਂਕਿ ਦੋ ਦਿਨ ਪਹਿਲਾਂ ਅ, ਜਿਹੜਾ ਕਾਫੀ ਤਰਾਸਦੀ ਹੋਈ ਹੈ, ਕਾਫੀ ਨੁਕਸਾਨ ਹੋਇਆ ਹੈ, ਲੇਕਿਨ ਉਸ ਤੋਂ ਬਾਅਦ ਕਾਫੀ ਡਰ ਦਾ ਮਾਹੌਲ ਤਾਂ ਹੈਗਾ। ਅ, ਮੌਸਮ ਵਿਭਾਗ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ। ਅੱਜ ਦੀ ਅਸੀਂ ਗੱਲ ਕਰ ਲਈਏ, ਕੁੱਲੂ ਅਸੀਂ ਮੌਜੂਦ ਹਾਂ ਔਰ ਮੌਸਮ ਦਾ ਮਿਜ਼ਾਜ ਸਵੇਰ ਤੋਂ ਹੀ ਅਸੀਂ ਜੇ ਗੱਲ ਕਰ ਲਈਏ ਕਿ ਮੌਸਮ ਕਾਫੀ ਸੁਹਾਵਣਾ ਅ, ਦੇਖਣ ਨੂੰ ਮਿਲ ਰਿਹਾ ਔਰ ਤੁਸੀਂ ਦੇਖੋ, ਬਿਲਕੁਲ ਪਹਾੜਾਂ ਦੇ ਨਾਲ ਜਿਹੜੇ ਬੱਦਲ ਨੇ ਉਹ ਬਿਲਕੁਲ ਘਿਰੇ ਹੋਏ ਨੇ ਤੇ ਇਹ ਬਹੁਤ ਹੀ ਮੌਸਮ ਸੁਹਾਵਣਾ ਅ, ਨਜ਼ਰ ਆ ਰਿਹਾ ਹੈ। ਔਰ ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਿਕ ਅ, ਆਉਣ ਵਾਲੇ ਤਿੰਨ ਤੋਂ ਚਾਰ ਦਿਨ ਇਸੇ ਤਰ੍ਹਾਂ ਅ, ਜਿਹੜਾ ਮੌਸਮ ਹੈ ਉਹ ਰਹਿਣ ਵਾਲਾ ਹੈ। ਹਾਲਾਂਕਿ ਫਲੋ ਦੀ ਅਸੀਂ ਗੱਲ ਕਰ ਲਈਏ, ਪਾਣੀ ਦੇ ਫਲੋ ਦੀ ਅਸੀਂ ਗੱਲ ਕਰ ਲਈਏ, ਇੰਨਾ ਫਿਲਹਾਲ ਅ, ਪਾਣੀ ਦਾ ਫਲੋ ਨਹੀਂ ਹੈ, ਲੇਕਿਨ ਅ, ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਔਰੇਂਜ ਅਲਰਟ ਹੈ, ਇਸ ਕਰਕੇ ਐਡਵਾਈਜ਼ਰੀ ਅ, ਵੀ ਜਾਰੀ ਕੀਤੀ ਗਈ ਹੈ। ਇਹ ਅ, ਕੁੱਲੂ ਦੇ ਨਾਲ ਨਾਲ ਲੱਗਦੀ ਜਿਹੜੀ ਦੂਜੀ ਪਹਾੜੀਆਂ ਹੈ, ਉੱਥੇ ਬਿਲਕੁਲ ਅ, ਘਿਰਿਆ ਹੋਇਆ ਉਹ ਮਨਾਲੀ ਏਰੀਆ ਹੈ, ਯਾਨੀ ਕਿ ਇਹ ਮਨਾਲੀ ਦੇ ਪੂਰਾ ਅ, ਬੱਦਲ ਜਿਹੜੇ ਹੈ ਉਹ ਪੂਰੇ ਛਾਏ ਹੋਏ ਨੇ। ਯਾਨੀ ਕਿ ਅੱਜ ਸਵੇਰ ਤੋਂ ਹਲਕੀ ਅ, ਹਲਕਾ ਮੀਂਹ ਅ, ਜ਼ਰੂਰ ਪੈ ਰਿਹਾ ਹੈ, ਜਿਸ ਕਰਕੇ ਮੌਸਮ ਕਾਫੀ ਸੁਹਾਵਣਾ ਹੈਗਾ, ਟੈਂਪਰੇਚਰ 'ਚ ਕਾਫੀ ਡਾਊਨਫਾਲ ਹੋਇਆ। ਲੇਕਿਨ ਜੇ ਅਸੀਂ ਗੱਲ ਕਰ ਲਈਏ ਆਉਣ ਵਾਲੇ ਤਿੰਨ ਤੋਂ ਚਾਰ ਦਿਨ, ਔਰ ਇੱਥੇ ਜਿਹੜੇ ਟੂਰਿਸਟ ਨੇ ਉਹ ਵੀ ਕਾਫੀ, ਮਾ- ਕਿਉਂਕਿ ਇਹ ਸੀਜ਼ਨ ਹੈ, ਟੂਰਿਸਟ ਬਹੁਤ ਜ਼ਿਆਦਾ ਦੂਰ ਦੂਰ ਤੋਂ ਆ ਰਹੇ ਨੇ, ਦਿੱਲੀ ਤੋਂ ਲੈ ਕੇ ਚੰਡੀਗੜ੍ਹ, ਬਹੁਤ ਦੂਰ ਦੂਰ ਤੋਂ ਇੱਥੇ ਅ, ਜਿਹੜੇ ਟੂਰਿਸਟ ਆ ਰਹੇ ਨੇ। ਲੇਕਿਨ ਅ, ਕੁੱਲੂ ਦੀ ਅਸੀਂ ਗੱਲ ਕਰ ਲਈਏ, ਸੈਂਜ ਵੈਲੀ 'ਚ ਜਿਸ ਤਰ੍ਹਾਂ ਦੀ ਤਰਾਸਦੀ ਹੋਈ ਹੈ, ਉਸ ਨੂੰ ਲੈ ਕੇ ਵੀ ਮੌਸਮ ਵਿਭਾਗ ਵੱਲੋਂ ਜ਼ਰੂਰ ਅਲਰਟ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਤਿੰਨ ਤੋਂ ਚਾਰ ਦਿਨ ਦੀ ਅਸੀਂ ਗੱਲ ਕਰ ਲਈਏ ਕਿ ਇੱਥੇ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਤੇ ਮੌਸਮ ਵਿਭਾਗ ਵੱਲੋਂ ਜ਼ਰੂਰ ਜਾਣਕਾਰੀ ਦਿੱਤੀ ਗਈ ਹੈ ਕਿ ਮੌਸਮ ਇਸੇ ਤਰ੍ਹਾਂ ਅ, ਰਹਿਣ ਵਾਲਾ ਹੈ, ਇਸ ਕਰਕੇ ਕਾਫੀ ਅ, ਚੀਜ਼ਾਂ ਜਿਹੜੀ ਹੈਗੀ ਹੈ ਉਹ ਧਿਆਨ ਰੱਖੋ। ਕਈ ਅ, ਜਿਹੜੇ ਟੂਰਿਸਟ ਇੱਥੇ ਪਹੁੰਚੇ ਨੇ, ਇੱਕ ਛੋਟਾ ਬੱਚਾ ਸਾਡੇ ਨਾਲ ਨੇ। बेटे, कहाँ से आए हो?
मैं दिल्ली से आई हूँ।
दिल्ली से आए हो, एंजॉय कर रहे हो?
यस।
कैसा मौसम लग रहा है आपको?
यहाँ पे बादल घेरे हुए हैं, पानी की धार बहुत तेज है और परसों से तो बारिश ही हो जा रही है।
अच्छा, बारिश हो ही जा रही है। गुड गुड। तो कैसा लग रहा है? देखिए, बादल पूरे घिरे हुआ है।
बहुत अच्छा लग रहा है।
बहुत अच्छा लग रहा है, एंजॉय कर रहे हो?
यस।
ਓ ਗੁੱਡ ਗੁੱਡ ਗੁੱਡ। ਤਾਂ ਪ- ਅ, ਜਿਹੜੇ ਬੱਚੇ ਨੇ, ਜਿਹੜੇ ਆਪਣੀ ਫੈਮਿਲੀ ਦੇ ਨਾਲ ਇੱਥੇ ਪਹੁੰਚੇ ਹੋਏ ਨੇ, ਬਹੁਤ ਇੰਜੋਏ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਬਿਲਕੁਲ ਬੱਦਲਾਂ ਦੇ ਵਿੱਚ ਇਹ, ਅ, ਜਿਹੜੇ ਪਹਾੜਾਂ ਦੇ ਅ, ਘਰ ਨੇ ਉਹ ਵੀ ਪੂਰੇ ਘਿਰੇ ਹੋਏ ਨੇ। ਹਾਲਾਂਕਿ ਫਿਲਹਾਲ ਕੁੱਲੂ ਮਨਾਲੀ ਦੇ ਵਿੱਚ ਇੰਨਾ ਜ਼ਿਆਦਾ ਅ, ਨੁਕਸਾਨ ਅ, ਨਹੀਂ ਹੋਇਆ, ਅ, ਜਿਸ ਨੂੰ ਲੈ ਕੇ ਹਾਲਾਂਕਿ ਮੌਸਮ ਵਿਭਾਗ ਦਾ ਟਾਈਮ ਟੂ ਟਾਈਮ ਜ਼ਰੂਰ ਅਪਡੇਟਡ ਅਲਰਟ ਜਿਹੜਾ ਹੈ ਉਹ ਜ਼ਰੂਰ ਜਾਰੀ ਹੋ ਰਿਹਾ। ਔਰੇਂਜ ਅਲਰਟ ਦੇ ਨਾਲ ਨਾਲ ਕਈ ਚੀਜ਼ਾਂ ਦਾ ਧਿਆਨ ਰੱਖਣ ਦੀ ਵੀ ਗੱਲ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਾ ਹੋਵੇ, ਐਡਵਾਈਜ਼ਰੀ ਜ਼ਰੂਰ ਜਾਰੀ ਕੀਤੀ ਗਈ, ਨਦੀ ਨਾਲੇ ਦੇ ਨਾਲ ਤੁਸੀਂ ਬਿਲਕੁਲ ਨਹੀਂ ਜਾਣਾ। ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਲਗਾਤਾਰ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ। ਕੁੱਲੂ ਤੋਂ ਕੈਮਰਾਮੈਨ ਚਮਨ ਪਲਾਨੀਆਂ ਦੇ ਨਾਲ ਮਨੋਜ ਰਾਠੀ ਨੂੰ।